ਪਿਆਰੇ ਬੱਚਿਓ, ਆਓ Lohri da lekh ਲਿਖਣ ਦਾ ਅਭਿਆਸ ਕਰੀਏ। ਭਾਰਤ ਮੇਲਿਆਂ ਅਤੇ ਤਿਉਹਾਰਾਂ ਦਾ ਦੇਸ਼ ਹੈ। ਲੋਹੜੀ ਉੱਤਰ ਭਾਰਤ, ਖਾਸ ਕਰਕੇ ਪੰਜਾਬ ਵਿੱਚ ਮਨਾਇਆ ਜਾਣ ਵਾਲਾ ਵਿਸ਼ੇਸ਼ ਤਿਉਹਾਰ ਹੈ। ਇਹ ਲੋਹੜੀ ਸ਼ਬਦ ਤਿਲ ਤੇ ਰੋੜੀ ਤੋਂ ਮਿਲ ਕੇ ਬਣਿਆ ਹੈ। ਇਹ ਤਿਉਹਾਰ ਹਰ ਸਾਲ ਮਾਘੀ ਤੋਂ ਇੱਕ ਦਿਨ ਪਹਿਲਾਂ ਤੇਰਾਂ ਜਨਵਰੀ ਨੂੰ ਮਨਾਇਆ ਜਾਂਦਾ ਹੈ। ਲੋਹੜੀ ਦੇ ਤਿਉਹਾਰ ਤੋਂ ਬਾਅਦ ਠੰਡ ਘਟਣੀ ਸ਼ੁਰੂ ਹੋ ਜਾਂਦੀ ਹੈ। ਇਸ ਤਿਉਹਾਰ ਨੂੰ ਮਨਾਉਣ ਸੰਬੰਧੀ ਕਈ ਕਥਾਵਾਂ ਪ੍ਰਚਲਿਤ ਹਨ। ਉਹਨਾਂ ਵਿੱਚੋਂ ਇੱਕ ਦਾ ਸੰਬੰਧ ਦੁੱਲੇ ਭੱਟੀ ਨਾਲ ਜੋੜਿਆ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਇੱਕ ਗਰੀਬ ਬ੍ਰਾਹਮਣ ਦੇ ਦੋ ਕੁੜੀਆਂ ਸੁੰਦਰੀ ਤੇ ਮੁੰਦਰੀ ਸਨ। ਉਹਨਾਂ ਦੋਵਾਂ ਦੀ ਮੰਗਣੀ ਨਾਲ ਦੇ ਪਿੰਡ ਵਿਖੇ ਹੋਈ ਸੀ। ਜਦੋਂ ਇਲਾਕੇ ਦੇ ਹਾਕਮ ਨੂੰ ਕੁੜੀਆਂ ਦੀ ਸੁੰਦਰਤਾ ਬਾਰੇ ਪਤਾ ਲੱਗਿਆ ਤਾਂ ਉਸ ਨੇ ਉਹਨਾਂ ਨੂੰ ਪ੍ਰਾਪਤ ਕਰਨ ਦਾ ਮਨ ਬਣਾਇਆ। ਜਦੋਂ ਕੁੜੀਆਂ ਦੇ ਬਾਪ ਨੂੰ ਹਾਕਮ ਦੀ ਸੋਚ ਬਾਰੇ ਪਤਾ ਲੱਗਿਆ ਤਾਂ ਉਹ ਫਿਕਰਮੰਦ ਹੋ ਗਿਆ। ਇਸ ਦੌਰਾਨ ਉਸ ਦਾ ਮੇਲ ਦੁੱਲੇ ਡਾਕੂ ਨਾਲ ਹੋਇਆ। ਉਸ ਨੇ ਬ੍ਰਾਹਮਣ ਨੂੰ ਦੁਖੀ ਦੇਖ ਕੇ ਉਸ ਦੀ ਮਦਦ ਕਰਨ ਦਾ ਫੈਸਲਾ ਕੀਤਾ। ਦੁੱਲੇ ਨੇ ਲੜਕਿਆਂ ਦੇ ਪਰਿਵਾਰ ਵਾਲਿਆਂ ਨੂੰ ਮਨਾਇਆ ਤੇ ਰਾਤ ਵੇਲੇ ਹਾਕਮ ਤੋਂ ਚੋਰੀ ਵਿਆਹ ਕਰਨ ਦੀ ਯੋਜਨਾ ਬਣਾਈ। ਦੁੱਲੇ ਭੱਟੀ ਨੇ ਜੰਗਲ ਵਿੱਚ ਲੱਕੜਾਂ ਇਕੱਠੀਆਂ ਕਰਕੇ ਅੱਗ ਬਾਲੀ ਤੇ ਦੋਵਾਂ ਕੁੜੀਆਂ ਸੁੰਦਰੀ ਤੇ ਮੁੰਦਰੀ ਦਾ ਵਿਆਹ ਉੱਥੇ ਕਰਵਾ ਦਿੱਤਾ ਜਿੱਥੇ ਉਹ ਮੰਗੀਆਂ ਸਨ। ਸ਼ਗਨ ਵਜੋਂ ਉਸ ਨੇ ਕੁੜੀਆਂ ਦੀ ਝੋਲੀ ਸ਼ੱਕਰ ਪਾਈ। ਆਸ-ਪਾਸ ਦੇ ਪਿੰਡਾਂ ਦੇ ਲੋਕਾਂ ਨੇ ਕੁੜੀਆਂ ਨੂੰ ਤਿਲ ਫੁੱਲ ਭੇਟਾ ਦੇ ਕੇ ਸਹਾਇਤਾ ਕੀਤੀ। ਦੁੱਲੇ ਦੇ ਇਸ ਭਲੇ ਵਿਹਾਰ ਕਾਰਨ ਵੀ ਲੋਕਾਂ ਵਿੱਚ ਲੋਹੜੀ ਦਾ ਤਿਉਹਾਰ ਮਨਾਏ ਜਾਣ ਦੀ ਪਿਰਤ ਪਈ। ਦੂਜਾ, ਇਸ ਤਿਉਹਾਰ ਦਾ ਸੰਬੰਧ ਸਰਦੀ ਦੀਆਂ ਫਸਲਾਂ ਤੇ ਸਰਦੀ ਨਾਲ ਵੀ ਹੈ। ਇਸ ਸਮੇਂ ਤੱਕ ਖੇਤਾਂ ਵਿੱਚ ਕਣਕਾਂ, ਛੋਲੇ ਤੇ ਸਰ੍ਹੋਂ ਦੀਆਂ ਫਸਲਾਂ ਕਾਫੀ ਨਿਸਰ ਜਾਂਦੀਆਂ ਹਨ।
ਸਰਦੀ ਪੂਰੇ ਜੋਬਨ ਤੇ ਹੁੰਦੀ ਹੈ ਤੇ ਲੋਕ ਧੂਣੀਆਂ ਬਾਲ ਕੇ ਪਾਲੇ ਤੋਂ ਬਚਣ ਦਾ ਯਤਨ ਕਰਦੇ ਹਨ। ਬੀਤੇ ਸਾਲ ਜਿਸ ਘਰ ਮੁੰਡੇ ਦਾ ਵਿਆਹ ਹੋਇਆ ਹੋਵੇ ਜਾਂ ਕਿਸੇ ਘਰ ਲੜਕੇ ਦਾ ਜਨਮ ਹੋਇਆ ਹੋਵੇ, ਉਹ ਵਿਸ਼ੇਸ਼ ਰੂਪ ਵਿੱਚ ਲੋਹੜੀ ਵੰਡਦੇ ਹਨ। ਅਜਿਹੇ ਘਰਾਂ ਵਿੱਚ ਸਾਰਾ ਦਿਨ ਲੋਹੜੀ ਮੰਗਣ ਵਾਲਿਆਂ ਦੀਆਂ ਰੌਣਕਾਂ ਲੱਗੀਆਂ ਰਹਿੰਦੀਆਂ ਹਨ। ਉਹ ਗੁੜ, ਸ਼ੱਕਰ, ਮੂੰਗਫਲੀ, ਰਿਉੜੀਆਂ ਤੇ ਪੈਸੇ ਵੰਡਦੇ ਹਨ। ਇਸ ਦਿਨ ਬੱਚੇ ਟੋਲੀਆਂ ਬਣਾ ਕੇ ਗਲੀਆਂ, ਬਾਜ਼ਾਰਾਂ ਵਿੱਚ ਲੋਹੜੀ ਮੰਗਦੇ ਹਨ ਤੇ ਕਈ ਤਰ੍ਹਾਂ ਦੀਆਂ ਬੋਲੀਆਂ ਵੀ ਪਾਉਂਦੇ ਹਨ। ਕਈ ਬੱਚੇ ਇਸ ਦਿਨ ਪਤੰਗ ਵੀ ਉਡਾਉਂਦੇ ਹਨ। ਕਈ ਭਰਾ ਭੈਣਾਂ ਲਈ ਲੋਹੜੀ ਵੀ ਲੈ ਕੇ ਜਾਂਦੇ ਹਨ। ਲੋਹੜੀ ਦੀ ਸ਼ਾਮ ਨੂੰ ਨੌਜਵਾਨ ਪਿੰਡ ਵਿੱਚੋਂ ਲੱਕੜਾਂ ਤੇ ਪਾਥੀਆਂ ਮੰਗ ਕੇ ਲਿਆਉਂਦੇ ਹਨ ਤੇ ਸਾਂਝੀ ਥਾਂ ਤੇ ਲੋਹੜੀ ਬਾਲੀ ਜਾਂਦੀ ਹੈ। ਲੋਕ ਸ਼ਗਨ ਵਜੋਂ ਤਿਲ, ਰਿਉੜੀਆਂ ਅੱਗ ਵਿੱਚ ਪਾਉਂਦੇ ਹਨ ਤੇ ਗਾਉਂਦੇ ਹਨ, ਈਸ਼ਰ ਆ ਦਲਿੱਦਰ ਜਾ, ਦਲਿੱਦਰ ਦੀ ਜੜ੍ਹ ਚੁੱਲ੍ਹੇ ਪਾ। ਲੋਕ ਦੇਰ ਰਾਤ ਤੱਕ ਗਿੱਧਾ, ਭੰਗੜਾ ਤੇ ਬੋਲੀਆਂ ਪਾਉਂਦੇ ਹਨ। ਸਮੇਂ ਦੇ ਨਾਲ ਹੁਣ ਬੋਲੀਆਂ ਦੀ ਥਾਂ ਡੀਜੇ ਨੇ ਲੈ ਲਈ ਹੈ। ਤਿਉਹਾਰ ਲੋਕਾਂ ਵਿੱਚ ਪਿਆਰ ਤੇ ਸਦਭਾਵਨਾ ਨੂੰ ਵਧਾਉਂਦੇ ਹਨ। ਲੋਹੜੀ ਦਾ ਤਿਉਹਾਰ ਵੀ ਏਕਤਾ ਦਾ ਪ੍ਰਤੀਕ ਹੈ। ਸੋ ਸਭ ਧਰਮਾਂ ਨੂੰ ਇਸ ਤਿਉਹਾਰ ਨੂੰ ਰਲ ਮਿਲ ਕੇ ਸਦਭਾਵਨਾ ਨਾਲ ਮਨਾਉਣਾ ਚਾਹੀਦਾ ਹੈ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।